ਵੇਲਾ ਹੋ ਚੁੱਕਿਆ ਹੈ ਉਸ ਵੱਡੀ ਖਬਰ ਦਾ ਜਿਸ ਤੇ ਡਿਸਕਸ਼ਨ ਕਰਨੀ ਲਾਜ਼ਮ ਹੈ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਭਖ ਰਿਹਾ ਹੈ, ਅਖਾੜਾ ਪੂਰੀ ਤਰ੍ਹਾਂ ਦੇ ਨਾਲ ਮਘਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ, ਜੋੜ ਤੋੜ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਅਜਿਹੇ ਦੇ ਵਿੱਚ ਜੇਕਰ ਸਭ ਤੋਂ ਵੱਧ ਨਜ਼ਰ ਪੰਜਾਬੀਆਂ ਦੀ ਕਿਤੇ ਹੈ ਤਾਂ ਉਹ ਹੈ Shiromani Akali Dal ਤੇ BJP ਦੀ ਗੱਠਜੋੜ ਤੇ।
ਹਰੇਕ ਦਾ ਅਧਿਕਾਰ ਹੈ। ਕੱਲ੍ਹ ਵੀ ਸੁਪਰੀਮ ਕੋਰਟ ਨੂੰ ਵੀ ਆਹ ਕਹਿਣਾ ਪਿਆ ਵੀ ਹਰੇਕ ਬੰਦੇ ਨੂੰ ਆਪਣੀ ਗੱਲ।
ਇਸ ਨੂੰ ਲੈ ਕੇ ਬੀਤੇ ਦਿਨੀ Punjab BJP ਪ੍ਰਧਾਨ ਸੁਨੀਲ ਕੁਮਾਰ ਜਾਖੜ ਦਾ ਬਿਆਨ ਆਉਂਦਾ ਹੈ ਕਿ ਅਸੀਂ ਤਾਂ 13 ਸੀਟਾਂ ਤੇ ਲੜਨਾ ਚਾਹੁੰਦੇ ਹਾਂ, ਪਰ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਅਸੀਂ ਇਕੱਠੇ ਹੋ ਜਾਈਏ। ਸਾਡੇ ਨਾਲ ਸਾਡੇ ਪੋਲੀਟੀਕਲ ਐਨਾਲਿਸਟ ਪ੍ਰਮੋਦ ਛਾਬੜਾ ਜੀ ਜੁੜੇ ਹੋਏ ਨੇ ਸਟੂਡੀਓ ਦੇ ਵਿੱਚ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਛਾਬੜਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤਾਂ ਜਿਸ ਤਰ੍ਹਾਂ ਕਿ ਮੈਂ ਗੱਲ ਕਰ ਰਹੀ ਹਾਂ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਮਘਿਆ ਹੋਇਆ ਹੈ, ਤਾਂ ਇਸੇ ਦੇ ਵਿੱਚ ਜਾਖੜ ਸਾਹਿਬ ਦਾ ਬਿਆਨ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਮਾਇਨੇ ਰੱਖਦਾ ਹੈ? ਕਿਉਂਕਿ ਉਹ ਕਹਿ ਰਹੇ ਨੇ ਕਿ ਅਸੀਂ ਤਾਂ 13 ਸੀਟਾਂ ਤੇ ਲੜਨਾ ਚਾਹੁੰਦੇ ਹਾਂ, ਪਰ ਲੋਕ ਚਾਹੁੰਦੇ ਨੇ ਕਿ ਅਸੀਂ ਇਕੱਠੇ ਹੋ ਜਾਈਏ।
ਜਸਮੀਤ, ਜਿਹੜਾ ਜਾਖੜ ਸਾਹਿਬ ਦਾ ਬਿਆਨ ਹੈ ਨਾ, ਇਹ ਬਿਆਨ BJP ਦੀ ਇੱਕ ਖਾਸੀਅਤ ਹੈ, ਕਿਉਂਕਿ ਮੈਂ ਬੜੀ ਗਹਿਰਾਈ ਨਾਲ ਜਾਣਦਾ, ਮੈਂ BJP ਦੀ ਸਟੀਮ ਤੇ ਬਹੁਤ ਕੰਮ ਕੀਤਾ ਹੈ ਔਰ BJP ਦਾ ਕੋਈ ਵੀ ਲੀਡਰ ਬਿਨਾਂ ਪਲੈਨਿੰਗ ਤੋਂ, ਬਿਨਾਂ ਯੋਜਨਾ ਤੋਂ, ਬਿਨਾਂ ਕਿਸੇ ਇਸ਼ਾਰੇ ਤੋਂ ਹਾਈ ਕਮਾਂਡ ਦੇ ਤੋਂ ਕੋਈ ਬਿਆਨ ਨਹੀਂ ਦਿੰਦਾ। ਇਹ ਬਿਆਨ ਉਦੋਂ ਹੀ ਦਿੱਤੇ ਜਾਂਦੇ ਆ ਜਦੋਂ ਕਿਤੋਂ ਛੋਟਾ ਮੋਟਾ ਵੀ ਗ੍ਰੀਨ ਸਿਗਨਲ ਦਿੱਤਾ ਜਾਂਦਾ ਵੀ ਤੁਸੀਂ ਇਸ ਟਾਈਪ ਦਾ ਬਿਆਨ ਦਿਓ, ਕਿਉਂਕਿ ਇੱਕ ਬੜੀ ਪਲੈਨਿੰਗ ਨਾਲ ਔਰ ਬੜੀ ਯੋਜਨਾ ਨਾਲ ਔਰ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰਨ ਵਾਲੀ ਹੈ BJP. ਜਾਖੜ ਸਾਹਿਬ ਦਾ ਜਿਹੜਾ ਇਹ ਸੌਫਟ ਕੋਰਨਰ ਵਾਲਾ ਬਿਆਨ ਆਇਆ ਹੈ ਅਕਾਲੀ ਦਲ ਦੇ ਪ੍ਰਤੀ, ਇਟ ਮੀਨ ਅੰਦਰ ਨਾ ਅੰਦਰ ਕਿਤੇ ਨਾ ਕਿਤੇ ਦਾਲ ਚਾਵਲ ਕੁੱਕਰ 'ਚ ਪਾ ਕੇ ਗੈਸ ਤੇ ਰੱਖ ਦਿੱਤੇ ਗਏ ਨੇ, ਸੀਟੀਆਂ ਵੱਜਣ ਦਾ ਇੰਤਜ਼ਾਰ ਹੈ ਤੇ ਉਸ ਤੋਂ ਬਾਅਦ ਪਲੇਟਾਂ 'ਚ ਸੱਜ ਜਾਣੀ।
ਪਰ ਛਾਬੜਾ ਸਾਹਿਬ, ਜਾਖੜ ਸਾਹਿਬ ਕਹਿੰਦੇ ਨੇ ਕਿ ਲੋਕ ਚਾਹੁੰਦੇ ਨੇ ਕਿ ਅਸੀਂ ਇਕੱਠੇ ਹੋ ਜਾਈਏ। ਜਾਖੜ ਸਾਹਿਬ ਨੂੰ ਕੀ ਪਤਾ ਕਿ ਲੋਕ ਚਾਹੁੰਦੇ ਨੇ?
ਇਹੀ ਕਿਹਾ ਜਾਂਦਾ ਜੀ, ਜਦੋਂ ਵੀ ਕਿਹਾ ਜਾਏਗਾ ਵੀ ਲੋਕ ਚਾਹੁੰਦੇ ਆ ਅਸੀਂ ਇਕੱਠੇ ਹੋ ਜਾਈਏ, ਜੇ ਕੱਲ੍ਹ ਨੂੰ ਨਾ ਹੋਇਆ ਤੇ ਸਾਨੂੰ ਲੋਕਾਂ ਦਾ ਇਸ਼ਾਰਾ ਆਇਆ ਸੀ ਤੇ ਇਸ ਕਰਕੇ ਗੱਲਬਾਤ ਨਹੀਂ ਬਣ ਸਕੀ, ਕਿਉਂਕਿ ਲੋਕਾਂ ਦੀ ਜਮਾਤ ਹੀ ਹੁੰਦੀ ਹੈ, ਕੋਈ ਵੀ ਰਾਜਨੀਤਿਕ ਦਲ ਹੈ, ਲੋਕਾਂ ਦੇ ਇਸ਼ਾਰੇ ਦੇ ਨਾਲ ਹੀ ਗੱਲਬਾਤ ਹੁੰਦੀ ਹੈ ਔਰ ਲੋਕ ਹੀ ਕਹਿੰਦੇ ਹੁੰਦੇ ਆ, ਇਹ ਕਿਹਾ ਜਾਂਦਾ ਹੈ ਜਦੋਂ ਵੀ ਕਿਸੇ ਚੀਜ਼ ਨੂੰ ਡਿਕਲੇਅਰ ਕਰਨਾ ਹੁੰਦਾ ਕਿ ਲੋਕਾਂ ਦੀ ਇੱਛਾ ਸੀ, ਇਸ ਕਰਕੇ ਸਾਡੀ ਪਾਰਟੀ ਕਿਉਂਕਿ ਲੋਕਾਂ ਦੀ ਪਾਰਟੀ ਹੈ, ਇਸ ਕਰਕੇ ਇਹਦਾ ਫੈਸਲਾ ਲੈਣਾ ਪਿਆ।
ਜੀ।
ਅਗਰ ਨਹੀਂ ਹੈ ਤਾਂ ਫਿਰ ਲੋਕਾਂ ਦੀ ਇੱਛਾ ਨਹੀਂ ਹੈ, ਇਸ ਕਰਕੇ ਇਹੀ ਜਿਹੀਆਂ ਚੀਜ਼ਾਂ ਹੀ ਸਾਹਮਣੇ ਲਿਆ ਕੇ ਰੱਖੀਆਂ ਜਾਂਦੀਆਂ, ਜਿਸ ਕਰਕੇ ਇਹੋ ਜਿਹਾ ਬਿਆਨ ਸਾਹਮਣੇ ਆਉਂਦੇ ਆ।
ਕਿ ਛਾਬੜਾ ਸਾਹਿਬ, ਤੁਹਾਡੇ ਧਿਆਨ 'ਚ ਕੋਈ ਅਜਿਹੀ ਚੀਜ਼ ਆਈ ਹੈ ਕਿ ਬੀਤੇ ਦਿਨੀ BJP ਦੇ ਵੱਲੋਂ ਜਾਂ Shiromani Akali Dal ਦੇ ਵੱਲੋਂ ਕੋਈ ਅਜਿਹਾ ਸਰਵੇ ਕਰਾਇਆ ਗਿਆ ਹੋਵੇ ਕਿ ਅਸੀਂ ਜੀ ਗੱਠਜੋੜ ਕਰਨਾ ਹੈ, ਤੇ ਤੁਹਾਡੀ ਰਾਏ ਕੀ ਹੈ? ਮੈਂ ਤੇ ਨਹੀਂ ਦੇਖੀ ਇਸ ਚੀਜ਼ ਨੂੰ।
ਜੀ ਬਿਲਕੁਲ, ਤੁਹਾਡੀ ਗੱਲ ਜਸਮੀਤ ਬਿਲਕੁਲ ਸਹੀ ਹੈ। ਔਰ ਇਹਦੇ ਵਿੱਚ ਨਾ BJP ਨੇ, ਕਿਉਂਕਿ ਜਦੋਂ ਇਹ ਗੱਲਾਂ ਚੱਲ ਰਹੀਆਂ ਸੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਨਾ, ਲੋਕ ਚਾਹੁੰਦੇ ਆ, ਔਰ ਇਸ ਚੀਜ਼ ਨੂੰ ਅੰਦਰ ਖਾਤੇ BJP ਦੀਆਂ ਔਰ ਅਕਾਲੀ ਦਲ ਦੋਨਾਂ ਦੀਆਂ, ਕਿਉਂਕਿ ਅਕਾਲੀ ਦਲ ਤਾਂ ਜਿਹੜਾ ਹੈ ਰੋਡਸ ਦੇ ਉੱਪਰ ਹੀ ਹੈ ਨਿਕਲ ਰਿਹਾ। ਪੰਜਾਬ ਬਚਾਓ ਯਾਤਰਾ ਲੈ ਕੇ ਸੁਖਬੀਰ ਬਾਦਲ ਖੁਦ ਚੱਲੇ ਹੋਏ ਆ ਔਰ ਉਹਨਾਂ ਦੇ ਨਾਲ ਸਾਰੀ ਸੀਨੀਅਰ ਲੀਡਰਸ਼ਿਪ ਜਾਂ ਤਾਂ ਉਹਨਾਂ ਦੇ ਨਾਲ ਹੈ ਜਾਂ ਅਲੱਗ-ਅਲੱਗ ਜਿੱਥੇ ਉਹਨਾਂ ਦੀ ਯਾਤਰਾ ਜਾਣੀ ਹੁੰਦੀ ਹੈ ਉੱਥੇ ਪਹੁੰਚੇ ਹੁੰਦੇ ਆ। ਔਰ ਉੱਥੇ ਕਿਤੇ ਨਾ ਕਿਤੇ ਜਦੋਂ ਨਬਜ ਟਟੋਲੀ ਜਾਂਦੀ ਹੈ ਤਾਂ ਉਹਦਾ ਇਹੀ ਮੈਸੇਜ ਆਉਂਦਾ ਹੈ ਕਿ ਅਗਰ ਅੱਜ ਦੀ ਡੇਟ ਦੇ ਵਿੱਚ ਪੰਜਾਬ ਨੂੰ ਕੋਈ ਦਿਸ਼ਾ ਨਿਰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ, ਤੇ ਦੋਨੋਂ ਪਾਰਟੀਆਂ ਨੂੰ ਮਿਲਣਾ ਪੈਣਾ ਆਪਸ ਵਿੱਚ। ਹਿੰਦੂ ਸਿੱਖ ਏਕਤਾ ਦਾ ਜਿਹੜਾ ਪੁਰਾਣਾ ਹੁੰਗਾਰਾ ਸੀ, ਨਾਅਰਾ ਸੀ, ਉਹਨੂੰ ਵਾਪਸ ਲੈ ਕੇ ਆਉਣਾ ਪੈਣਾ, ਤਾਂ ਹੀ ਜਾ ਕੇ ਗੱਲ ਬਣੇਗੀ। ਔਰ ਇਹ ਚੀਜ਼ ਅਕਸਰ ਸੁਣਨ ਨੂੰ ਆਉਂਦੀ ਹੈ, ਨਾ ਸਿਰਫ ਪਬਲਿਕ ਦੇ ਵਿੱਚੋਂ ਬਲਕਿ ਅੱਛਾ ਬੁੱਧੀਜੀਵੀ ਸਮਾਜ ਵੀ ਜਿਹੜਾ ਹੈ, ਜਿਹੜਾ ਇਸ ਵਿਚਾਰਧਾਰਾ ਦੇ ਨਾਲ ਥੋੜਾ ਬਹੁਤਾ ਮੇਲ ਰੱਖਦਾ ਹੈ, ਜਿਹੜਾ ਕਿਸੇ ਵਕਤ ਇਹ ਕਹਿ ਰਿਹਾ ਸੀ ਕਿ ਕਿਸਾਨ ਅੰਦੋਲਨ, ਕਿਸਾਨ ਜਿਹੜਾ ਵਿਰੋਧੀ ਕਾਨੂੰਨ ਆਏ ਆ, ਉਹਨਾਂ ਨੂੰ ਅਗਰ ਨਹੀਂ ਹਟਾਉਂਦੀ BJP ਤੇ ਸਾਨੂੰ ਕਿਨਾਰਾ ਕਰ ਲੈਣਾ ਚਾਹੀਦਾ, ਔਰ ਕਿਨਾਰਾ ਕਰ ਵੀ ਲਿਆ ਗਿਆ ਸੀ। ਅੱਜ ਦੀ ਡੇਟ ਦੇ ਵਿੱਚ ਜਿਹੜੀ ਇਹ ਨਬਜ ਟਟੋਲਣ ਤੋਂ ਬਾਅਦ ਇਹੀ ਲੱਗਦਾ ਹੈ ਕਿ ਦੋਨਾਂ ਪਾਰਟੀਆਂ ਦੇ ਵੱਲੋਂ ਜਿਹੜੀ ਹੈ ਗੱਲਬਾਤ, ਜੋ ਉਹਨਾਂ ਦੇ ਇਸ਼ਾਰੇ ਜੋ ਉਹਨਾਂ ਨੂੰ ਪਹੁੰਚ ਰਹੇ ਆ, ਐਵੇਂ ਨਹੀਂ ਕਿਸੇ ਤਰ੍ਹਾਂ ਦਾ ਸਮਝੌਤਾ ਲਿਆ ਜਾਂਦਾ। ਬਿਲਕੁਲ ਇਹ ਜਿਹੜਾ ਹੈ ਵਿਚਾਰ ਵਿਮਰਸ਼ ਸਮਾਜ ਦੇ ਨਾਲ, ਬੁੱਧੀਜੀਵੀ ਸਮਾਜ ਦੇ ਨਾਲ, ਪਾਰਟੀ ਦੀ ਅੰਦਰੂਨੀ ਜਿਹੜੀ ਲੀਡਰਸ਼ਿਪ ਹੁੰਦੀ ਉਹਦੇ ਨਾਲ ਹੁੰਦਾ, ਫਿਰ ਜਾ ਕੇ ਹੀ।
ਛਾਬੜਾ ਸਾਹਿਬ, ਕਰੀਬ 22-23 ਸਾਲ ਇਹਨਾਂ ਦਾ ਗੱਠਜੋੜ ਹੈ ਜਿਹੜਾ ਚੱਲਿਆ Shiromani Akali Dal ਤੇ BJP ਦਾ। ਨੋ ਡਾਊਟ ਅੱਛਾ ਪਰਫਾਰਮ ਵੀ ਦੋਹਾਂ ਪਾਰਟੀਆਂ ਨੇ ਰਲ ਕੇ ਕੀਤਾ, ਐਨਡੀਏ ਦਾ ਹਿੱਸਾ ਰਿਹਾ ਲੰਮਾ ਸਮਾਂ Shiromani Akali Dal. ਤਾਂ ਸਵਾਲ ਇਹ ਹੈ ਕਿ ਜਦੋਂ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀ, ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬੈਠ ਗਏ ਸੀ, ਤਾਂ ਉਸ ਵਕਤ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੇਂਦਰੀ ਵਜ਼ਾਰਤ ਤੋਂ ਵੀ ਅਸਤੀਫਾ ਦਿੱਤਾ ਸੀ ਤੇ ਗੱਠਜੋੜ ਹੈ ਜਿਹੜਾ ਟੁੱਟ ਗਿਆ ਸੀ। ਹੁਣ ਇੱਕ ਵਾਰ ਫਿਰ ਕਿਸਾਨ ਸੜਕਾਂ ਤੇ ਜ਼ਰੂਰ ਨੇ, ਉਹ ਬੈਠੇ ਹੋਏ ਨੇ, ਬਾਰਡਰਸ ਦੇ ਉੱਪਰ ਬੈਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਤਾਂ ਕੀ ਹੁਣ ਜਿਹੜਾ ਉਹ ਵਿਰੋਧ ਹੈ ਜਿਹੜਾ ਅਕਾਲੀ ਦਲ ਕਹਿੰਦਾ ਸੀ ਕਿ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਇਸ ਲਈ ਅਸੀਂ BJP ਦੇ ਨਾਲ ਉਹ ਗੱਠਜੋੜ ਤੋੜ ਦਿੱਤਾ, ਕੀ ਹੁਣ Shiromani Akali Dal ਤੇ BJP ਗੱਠਜੋੜ ਦਾ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਵਿਰੋਧ ਨਹੀਂ ਹੈ?
ਦੋ ਚੀਜ਼ਾਂ ਐ ਦੇ ਵਿੱਚ ਜਸਮੀਤ, ਇੱਕ ਤਾਂ ਇਹ ਹੈ ਕਿ ਜਿਹੜਾ ਉਹ ਵਾਲਾ ਵਿਰੋਧ ਸੀ ਉਹ ਤਾਂ ਇੱਕ ਤਾਂ ਸੀ ਦਿੱਲੀ ਦੀਆਂ ਬਰੂਹਾਂ ਤੇ, ਉਹਦੇ ਨਾਲ ਇੱਕ ਦਿਨ ਦੇ ਵਿੱਚ ਹੀ ਬੜਾ ਵੱਡਾ ਅਸਰ ਪੈਂਦਾ ਸੀ ਇਸ ਅੰਦੋਲਨ ਦਾ, ਜਦ ਕਿ ਹੁਣ ਜਿਹੜਾ ਉਹ ਹੈ ਉਹ ਪੰਜਾਬ ਦੇ ਅੰਦਰ ਹੀ ਹੈ, ਦਿੱਲੀ ਜਾਣ ਵਾਲੇ ਰਸਤਿਆਂ ਦੇ ਉੱਪਰ ਲੋਕ ਬੈਠੇ ਆ ਔਰ ਰਸਤੇ ਵੀ ਕੋਈ ਐਨੇ ਜਾਮ ਨਹੀਂ ਹੈ ਜਿਹਦੇ ਕਰਕੇ ਕੋਈ ਦਿੱਕਤ ਆਉਂਦੀ ਹੋਵੇ। ਦਿੱਕਤ ਤਾਂ ਨੋ ਡਾਊਟ ਆਉਂਦੀ ਹੈ, ਲੇਕਿਨ ਉਹਦੇ ਨਾਲ ਕੋਈ ਐਡੀ ਵੱਡੀ ਦਿੱਕਤ ਨਹੀਂ ਹੈ। ਔਰ ਇਸ ਵਾਰੀ ਜਿਹੜੇ ਕਿਉਂਕਿ ਪਿਛਲੇ ਜਿਹੜਾ ਕਿਸਾਨ ਅੰਦੋਲਨ ਸੀ ਉਹਦੇ ਕੁਝ ਸਬਕ ਲਏ ਹੋਏ ਸੀ, ਇਸ ਵਾਰੀ ਸਰਕਾਰਾਂ ਨੇ ਆਪਣੀਆਂ ਤਿਆਰੀਆਂ ਕਰਕੇ ਰੱਖੀਆਂ ਹੋਈਆਂ ਸੀ। ਔਰ ਦੂਸਰੀ ਗੱਲ ਇਹ ਹੈ ਵੀ ਇਸ ਵਾਰ ਜਿਹੜਾ ਹੈ ਸਮੁੱਚੀ ਜਿਹੜੀ ਕਿਸਾਨ ਧੜੇਬੰਦੀਆਂ ਨੇ, ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਆਪਸ ਦੇ ਵਿੱਚ ਇੱਕ ਮੁੱਠ ਨਜ਼ਰ ਨਹੀਂ ਆਉਂਦੀਆਂ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਬਿਖਰਾਵ ਨਜ਼ਰ ਆਉਂਦਾ। ਕਈ ਇਸ਼ੂਜ਼ ਨੂੰ ਲੈ ਕੇ ਰੋਜ਼ ਅਸੀਂ ਗੱਲਾਂ ਸੁਣਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ, ਸਮਾਜ ਦੇ ਅੰਦਰ ਔਰ ਟੀਵੀ ਚੈਨਲਸ, ਅਖਬਾਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹਨਾਂ ਦੇ ਕਿਤੇ ਨਾ ਕਿਤੇ ਆਪਸੀ ਜਿਹੜੇ ਹੈ ਉਹ ਤੂ ਤੂ ਮੈਂ ਮੈਂ ਇਹਨਾਂ ਦੀ ਚੱਲਦੀ ਰਹਿੰਦੀ ਹੈ, ਜਿਸ ਕਰਕੇ
ਇਸ ਸਮੀਕਰਨਾਂ ਦੀ ਗੱਲ ਕਰੀਏ, ਜੇ ਅਕਾਲੀ BJP ਗੱਠਜੋੜ ਹੋ ਜਾਂਦਾ ਹੈ, ਪੁਰਾਣੇ ਭਾਈ ਭਾਈ ਮਿਲ ਜਾਂਦੇ ਨੇ, ਤਾਂ ਕੀ ਪੰਜਾਬ ਦੇ ਵਿੱਚ ਸਿਆਸੀ ਸਮੀਕਰਨ ਇਸ ਦੇ ਨਾਲ ਬਦਲਣਗੇ? ਜੇ ਵਾਕਈ ਬਦਲਣਗੇ ਤਾਂ ਕਿੰਨੇ ਕੁ ਬਦਲਣਗੇ? ਕਿਉਂਕਿ Shiromani Akali Dal ਦੀ ਪੋਜੀਸ਼ਨ ਹੈ ਜਿਹੜੀ ਇਸ ਵਕਤ ਹਾਸ਼ੀਏ ਤੇ ਆ ਉਹ।
ਦੋਨੋਂ ਪਾਰਟੀਆਂ ਦੀ ਪੋਜੀਸ਼ਨ ਜਿਹੜੀ ਹੈ ਹਾਸ਼ੀਏ ਤੇ ਹੈ। ਜਦੋਂ ਇੱਕ ਤੇ ਇੱਕ ਮਾਈਨਸ ਹੋ ਕੇ ਜਦੋਂ ਜੁੜਦੇ ਆ ਨਾ, ਤੇ ਉਹ ਇੱਕ ਤੇ ਇੱਕ ਦੋ ਨਹੀਂ 11 ਹੋ ਜਾਂਦੇ ਆ। ਔਰ ਇਹ ਜਿਹੜਾ ਹੈ ਅਜਮਾਇਆ ਹੋਇਆ ਫਾਰਮੂਲਾ ਪੰਜਾਬ ਦੇ ਅੰਦਰ, ਬੜਾ ਸਿੱਧ ਫਾਰਮੂਲਾ ਹੈ ਕਿ ਅਗਰ BJP ਔਰ ਅਕਾਲੀ ਦਲ, BJP ਦੇਖੋ ਗੱਲ ਸੁਣੋ, ਰਾਸ਼ਟਰੀ ਪਾਰਟੀ ਹੈ ਔਰ ਨੋ ਡਾਊਟ ਜਿਹੜੇ ਸਰਵੇ ਕਹਿ ਰਹੇ ਆ, ਜੋ ਵੀ ਰਿਪੋਰਟਾਂ ਕਹਿ ਰਹੀਆਂ ਨੇ, 2024 ਦੇ ਵਿੱਚ ਆਉਣ ਤੋਂ ਲੱਗਦਾ ਨਹੀਂ ਹੈ ਕਿ BJP ਨੂੰ ਕੋਈ ਰੋਕਣ ਵਾਲਾ ਉਹਨਾਂ ਦੇ ਸਾਹਮਣੇ ਮੁਕਾਬਲੇ ਦੇ ਵਿੱਚ ਹੈ। ਦੂਸਰੀ ਗੱਲ ਹੈ, ਜਿਹੜਾ Shiromani Akali Dal ਹੈ ਔਰ ਆਮ ਆਦਮੀ ਪਾਰਟੀ ਵੀ ਆਪਦੇ ਵੱਲੋਂ ਕੋਸ਼ਿਸ਼ ਕਰ ਰਹੀ ਹੈ ਕੁਝ ਅੱਛਾ ਕਰਨ ਦੀ, ਲੇਕਿਨ ਜਿਸ ਤਰੀਕੇ ਦੀ ਬਿਆਨਬਾਜ਼ੀਆਂ, ਜਿਸ ਤਰੀਕੇ ਦੀ ਐਰੋਗੈਂਟ ਰਵੱਈਆ ਦੇਖਣ ਨੂੰ ਮਿਲਦਾ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਉਸ ਕਰਕੇ ਔਰ ਜਿਸ ਤਰ੍ਹਾਂ ਸਭ ਤੋਂ ਵੱਡੀ ਗੱਲ ਹੈ ਸੁਖਬੀਰ ਬਾਦਲ ਦੇ ਵਿੱਚ ਜੋ ਨਿਮਰਤਾ ਆਈ ਹੈ, ਜੋ ਵਿਨਮਰਤਾ ਆਈ ਹੈ, ਅਕਾਲ ਤਖਤ ਤੇ ਜਾ ਕੇ ਮਾਫੀ ਮੰਗਣਾ, ਪੁਰਾਣੇ ਅਕਾਲੀ ਲੀਡਰ ਜਿਹੜੇ ਆ ਉਹ ਇਹਨਾਂ ਦੇ ਨਾਲ ਜੁੜ ਰਹੇ ਆ, ਔਰ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਲੋਕ ਅੱਜ ਸੋਚ ਰਹੇ ਆ ਕਿ ਇੱਕ ਵਾਰੀ ਜਿਹੜਾ ਹੈ ਉਹ ਮੌਕਾ ਜਿਹੜਾ ਹੈ BJP ਅਕਾਲੀ ਦਲ ਨੂੰ, ਇਸ ਗਠਬੰਧਨ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਔਰ ਇਹ ਗਠਬੰਧਨ ਅਗਰ ਆਏਗਾ ਤੇ ਜਿਸ ਤਰ੍ਹਾਂ ਗੱਲ ਕੀਤੀ ਜਾਂਦੀ ਹੈ ਡਬਲ ਇੰਜਨ ਦੀ ਗੱਲ ਕੀਤੀ ਜਾਂਦੀ ਹੈ, ਉਸ ਚੀਜ਼ ਨਾਲ ਪੰਜਾਬ ਨੂੰ ਕੋਈ ਨਾ ਕੋਈ ਬੈਨੀਫਿਟ ਹੋਏਗਾ। ਇਹ ਨਹੀਂ ਹੁੰਦਾ।
ਇੱਕ ਵਾਰ ਫਿਰ ਤੋਂ ਆਪਾਂ ਜੇ ਧਿਆਨ ਜਾਖੜ ਸਾਹਿਬ ਦੇ ਬਿਆਨ ਵੱਲ ਲੈ ਜਾਈਏ ਤਾਂ ਮਤਲਬ ਕੀ ਲੱਗਦਾ, ਜਾਖੜ ਸਾਹਿਬ ਜਿੰਨਾ ਕੁ ਮੈਂ ਉਹਨਾਂ ਨੂੰ ਸੁਣਿਆ, ਜਿੰਨਾ ਕੁ ਉਹਨਾਂ ਦੇ ਬਾਰੇ ਪੜ੍ਹਿਆ ਜਾਂ ਜਿੰਨਾ ਕੁ ਸੁਣਿਆ, ਜਿਸ ਤਰ੍ਹਾਂ ਦੇ ਨਾਲ ਉਹ ਕੰਮ ਕਰਦੇ ਨੇ, ਮੈਂ ਕਦੇ ਵੀ ਉਹਨਾਂ ਨੂੰ ਬਦਤਮੀਜ਼ੀ ਦੇ ਨਾਲ ਗੱਲ ਕਰਦੇ ਨਹੀਂ ਦੇਖਿਆ, ਕਦੇ ਵੀ ਕੋਈ ਅਜਿਹਾ ਬਿਆਨ ਮੈਂ ਉਹਨਾਂ ਦਾ ਨਹੀਂ ਸੁਣਿਆ ਜਿਹੜਾ ਕੰਟਰੋਵਰਸੀ ਕ੍ਰੀਏਟ ਕਰੇ। ਉਹ ਬਹੁਤ ਨਪਿਆ ਤੁਲਿਆ ਬਿਆਨ ਦਿੰਦੇ ਨੇ। ਪਰ ਜੋ ਉਹਨਾਂ ਨੇ ਕੱਲ ਬਿਆਨ ਦਿੱਤਾ ਕਿ ਅਸੀਂ ਤਾਂ 13 ਤੇ ਲੜਨਾ ਚਾਹੁੰਦੇ ਹਾਂ, ਪਰ ਪੰਜਾਬੀ ਚਾਹੁੰਦੇ ਨੇ ਕਿ ਅਸੀਂ ਇਕੱਠੇ ਹੋ ਜਾਈਏ, ਕੀ ਇਹ ਡਿਪਲੋਮੈਟਿਕ ਆਨਸਰ ਨਹੀਂ ਹੈ? ਇਹ ਪੰਜਾਬੀਆਂ ਨੂੰ ਗੁੰਮਰਾਹ ਕਰਨ ਵਾਲਾ ਆਨਸਰ ਨਹੀਂ ਹੈ?
ਨਹੀਂ, ਹਜੇ ਅੱਜ ਦੀ ਡੇਟ ਤੱਕ, till today, till this time, ਜਦੋਂ ਆਪਾਂ ਬੈਠੇ ਹਾਂ ਡਿਬੇਟ ਕਰਦੇ, ਗੱਲਬਾਤ ਕਰਦੇ ਬੈਠੇ ਹਾਂ, ਉਸ ਵਕਤ ਤੱਕ ਹਜੇ ਤਾਈਂ ਕੋਈ ਸਮਝੌਤੇ ਦੀ ਗੱਲ ਨਹੀਂ ਆਈ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ BJP ਨੇ ਇੰਡੀਪੈਂਡੈਂਟਲੀ ਸਾਰੀਆਂ ਸੀਟਾਂ ਤੇ ਚੁਣਾਵ ਲੜਿਆ ਸੀ, ਤੁਹਾਨੂੰ ਯਾਦ ਹੋਏਗਾ, ਉਦੋਂ ਵੀ ਆਪਾਂ ਡਿਬੇਟ ਕਰਿਆ ਕਰਦੇ ਸੀ ਤੇ ਇੱਕੋ ਹੀ ਗੱਲ ਕਿਹਾ ਕਰਦੇ ਸੀ ਔਰ ਖਾਸ ਕਰਕੇ ਮੇਰਾ ਤੇ ਇਹੀ ਬਿਆਨ ਹੁੰਦਾ ਸੀ ਕਿ ਇਹ ਜਿਹੜੀ ਤਿਆਰੀ ਹੈ ਵਿਧਾਨ ਸਭਾ ਦੇ ਵਾਸਤੇ ਨਹੀਂ ਹੈ BJP ਦੀ। BJP ਦੀ ਤਿਆਰੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਮਝੌਤਾ ਟੁੱਟਣ ਤੋਂ ਬਾਅਦ 13 ਦੀਆਂ 13 ਸੀਟਾਂ ਦੇ ਉੱਪਰ ਇਲੈਕਸ਼ਨ ਲੜਨ ਦੀ। ਔਰ ਹਜੇ ਵੀ ਅਗਰ ਕੋਈ ਐਸੀ ਗੱਲਬਾਤ ਨਹੀਂ ਹੁੰਦੀ, ਸਮਝੌਤਾ ਨਹੀਂ ਹੁੰਦਾ, ਤਾਂ BJP ਪੂਰੀ ਪਰਿਪੱਕਵ ਹੈ 13 ਦੀਆਂ 13 ਸੀਟਾਂ ਦੇ ਉੱਪਰ ਲੜਨ। ਹਰ ਬੂਥ ਦੇ ਉੱਪਰ ਇਹਨਾਂ ਦੀ ਤਿਆਰੀ ਹੈ, ਹਰ ਬੂਥ ਦੇ ਉੱਪਰ 10-10 ਕਾਰਜਕਰਤਾ ਇਹਨਾਂ ਦੇ ਤਿਆਰ ਹੈ। ਔਰ ਜਿੱਥੋਂ ਤੱਕ ਮੇਰੀ ਸਟੱਡੀ ਹੈ, ਜੋ ਵੀ ਆਪਾਂ ਮੇਨਲੀ ਪੱਤਰਕਾਰਤਾ ਨਾਲ ਹੀ ਜੁੜੇ ਹੋਏ ਹਾਂ, ਆਪਣੇ ਕੋਲ ਜੋ ਮੀਡੀਆ ਇਨਪੁਟ ਆਉਂਦੇ ਹੈ ਉਹ ਸਾਰੇ ਇਹ ਹੈ ਕਿ BJP ਕੋਲੇ ਅੱਜ ਦੀ ਡੇਟ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ 13 ਸੀਟਾਂ ਦੇ ਇਲੈਕਸ਼ਨ ਲੜਨ ਦੀ। ਕੈਂਡੀਡੇਟ ਵੀ ਲਗਭਗ 500 ਦੇ ਕਰੀਬ ਜਿਹੜੀ ਸੂਚੀ ਹੈ ਇਹਨਾਂ ਕੋਲੇ ਆ ਚੁੱਕੀ ਹੈ, ਜਿਹੜੇ ਟਿਕਟਾਂ ਦੇ ਚਾਹਵਾਨ ਨੇ। ਇਸ ਕਰਕੇ ਜਾਖੜ ਸਾਹਿਬ ਦੇ ਇਸ ਬਿਆਨ ਨੂੰ ਕੋਈ ਵਿਰੋਧਾਭਾਸ ਦਾ ਬਿਆਨ ਨਹੀਂ ਦੇਖਿਆ ਜਾਣਾ ਚਾਹੀਦਾ। ਉਹ ਉਹਨਾਂ ਨੇ ਇਹ ਗੱਲ ਕਹੀ ਹੈ ਕਿਉਂਕਿ ਇਹ ਗੱਲ ਸਹੀ ਹੈ ਵੀ 13 ਦੀਆਂ 13 ਸੀਟਾਂ ਦੇ ਉੱਪਰ BJP ਦੀ ਪੂਰਨ ਤਿਆਰੀ ਹੈ। ਅਗਰ ਪਿੱਛੇ ਹਟਣਾ ਪਿਆ ਜਾਂ ਕੁਝ ਕੰਪਰੋਮਾਈਜ਼ ਆਪਸ ਦੇ ਵਿੱਚ ਹੁੰਦਾ, ਪਹਿਲੀ ਗੱਲ ਤਾਂ ਪੁਰਾਣਾ ਕੰਪਰੋਮਾਈਜ਼ ਨਹੀਂ ਹੋਣਾ, ਇਸ ਵਾਰੀ BJP ਦਾ ਸ਼ੇਅਰ ਜ਼ਿਆਦਾ ਹੋਵੇਗਾ।
ਮਤਲਬ ਇੱਥੇ ਫਰੈਂਡਸ ਵਿਦ ਬੈਨੀਫਿਟ ਵਾਲੀ ਗੱਲ ਰਹੇਗੀ ਜੇਕਰ ਗੱਠਜੋੜ ਹੁੰਦਾ ਤਾਂ।
ਐਗਜ਼ੈਕਟਲੀ, ਬਿਲਕੁਲ।
ਆਪਾਂ ਗੱਲ ਜੇਕਰ ਉਹਨਾਂ ਨੇ ਹੋਰ ਵੀ ਗੱਲ ਕਹੀ ਹੈ ਕਿ ਅਸੀਂ ਚੋਣ ਮੈਨੀਫੈਸਟੋ ਦੇ ਲੋਕਾਂ ਦੇ ਸੁਝਾਅ ਲੈਣੇ ਨੇ ਪੰਜਾਬ ਦੇ ਲੋਕਾਂ ਦੇ ਲਈ, ਉਸ ਦੇ ਲਈ ਉਹਨਾਂ ਨੇ ਕਈ ਗੱਡੀਆਂ ਨੇ ਜਿਹੜੀਆਂ ਕੱਲ ਰਵਾਨਾ ਕੀਤੀਆਂ ਨੇ। 13 ਲੋਕ ਸਭਾ ਹਲਕੇ ਦੇ ਲਈ 40 ਗੱਡੀਆਂ ਰਵਾਨਾ ਕੀਤੀਆਂ ਨੇ। ਕਰੀਬ 15-16 ਦਿਨ ਲੱਗਣਗੇ ਲੋਕਾਂ ਦੀ ਰਾਏ ਲੈਣ ਦੇ ਲਈ। ਪਰ ਇੱਥੇ ਸਵਾਲ ਹੈ ਕਿ ਚੋਣ ਮੈਨੀਫੈਸਟੋ ਦੇ ਲਈ ਵੱਖ-ਵੱਖ ਪਾਰਟੀਆਂ ਦੇ ਲੀਡਰਸ ਰੌਲਾ ਵੀ ਪਾਉਂਦੇ ਨੇ ਕਿ ਜੀ ਲੀਗਲ ਬਣਾ ਦਿਓ, ਸਾਡਾ ਚੋਣ ਮੈਨੀਫੈਸਟੋ ਇਹ ਹੈ, ਅਸੀਂ ਆਹ ਚੀਜ਼ਾਂ ਦੇਣੀਆਂ। ਜਿਵੇਂ ਹੀ ਇਲੈਕਸ਼ਨਸ ਹੁੰਦੇ ਨੇ, ਉਹ ਚੀਜ਼ਾਂ ਉਹ ਵਾਅਦੇ ਭੁੱਲ ਜਾਂਦੇ ਨੇ। ਇੱਥੇ ਸਵਾਲ ਇਹ ਹੈ ਕਿ BJP ਨੇ ਇਸ ਤੋਂ ਪਹਿਲਾਂ ਕਿੰਨੀ ਵਾਰ ਚੋਣ ਮੈਨੀਫੈਸਟੋ ਰੈਡੀ ਕਰਨ ਦੇ ਲਈ ਲੋਕਾਂ ਦੀ ਰਾਏ ਲਈ ਹੈ?
ਨਹੀਂ, BJP ਜਿਹੜੀ ਹੈ ਹਮੇਸ਼ਾ ਹੀ ਲੋਕਾਂ ਦੀ ਰਾਏ ਦੇ ਨਾਲ ਚੱਲਣ ਵਾਲੀ, ਅਕਾਲੀ ਦਲ ਵੀ ਲੋਕਾਂ ਦੀ ਰਾਏ ਲੈਂਦਾ। ਮੈਨੀਫੈਸਟੋ ਜਿਹੜਾ ਤਿਆਰ ਹੁੰਦਾ ਹੈ, ਉਹ ਕੀ ਹੁੰਦਾ ਹੈ ਕਿ ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕੰਮ ਕਰ ਰਹੀ ਹੈ, ਜਿਹੜੇ ਕੰਮ ਹੋਣੇ ਜ਼ਰੂਰੀ ਆ ਔਰ ਉਹ ਕੰਮ ਨਹੀਂ ਕਰ ਰਹੀ, ਉਹ ਸਾਰੀਆਂ ਚੀਜ਼ਾਂ ਨੂੰ ਸਾਰੀਆਂ ਰਾਜਨੀਤਿਕ ਪਾਰਟੀਆਂ, ਜਿਵੇਂ BJP ਆਪਣੇ ਚੋਣ ਮੈਨੀਫੈਸਟੋ ਨੂੰ ਸੰਕਲਪ ਪੱਤਰ ਕਹਿੰਦੀ ਹੈ ਔਰ ਉਹਦੇ ਵਿੱਚ ਉਹ ਚੀਜ਼ਾਂ ਪਾਈਆਂ ਜਾਂਦੀਆਂ ਨੇ, ਰੱਖੀਆਂ ਜਾਂਦੀਆਂ ਨੇ। ਹੁਣ ਅੱਜ ਇੱਕ ਬਹੁਤ ਵੱਡਾ ਇਸ਼ੂ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਸ਼ਾਇਦ ਦਿਖਾਈ ਨਹੀਂ ਦੇ ਰਿਹਾ। ਤੁਹਾਨੂੰ ਯਾਦ ਹੋਏਗਾ, ਜਸਮੀਤ, ਮੈਨੂੰ ਟੋਕਣਾ ਨਾ, 1-2 ਮਿੰਟ ਦੇ ਵਿੱਚ ਮੈਂ ਆਪਦੀ ਗੱਲ ਪੂਰੀ ਕਰਾਂਗਾ।
ਜੀ ਬਿਲਕੁਲ ਬਿਲਕੁਲ।
ਉਹ ਹੈ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ 92 ਸੀਟਾਂ ਇਹਨਾਂ ਦੀ ਆ ਗਈਆਂ ਸੀ ਔਰ ਮੁੱਖ ਮੰਤਰੀ ਆਵਦੇ ਦਫ਼ਤਰ ਦੇ ਵਿੱਚ ਜਾਣ ਵਾਸਤੇ ਸੈਕਟਰੀਏਟ ਦੇ ਵਿੱਚ ਆਏ ਸੀ ਔਰ ਮੁਲਾਜ਼ਮਾਂ ਦੇ ਸਾਰੇ ਪ੍ਰਤੀਨਿਧੀ ਚੰਡੀਗੜ੍ਹ ਸੈਕਟਰੀਏਟ ਦੇ ਵਿੱਚ ਬੈਠੇ ਹੈ ਔਰ ਉਹਨਾਂ ਨੇ ਬੜਾ ਜ਼ੋਰਦਾਰ ਜਿਹੜਾ ਹੈ ਉਹਨਾਂ ਦਾ ਸਵਾਗਤ ਕੀਤਾ ਸੀ। ਲੇਕਿਨ ਉਸ ਤੋਂ ਬਾਅਦ ਮੁਲਾਜ਼ਮਾਂ ਦੀਆਂ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਸੀ ਵੀ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਔਰ ਮੁਲਾਜ਼ਮਾਂ ਦੇ ਜਿਹੜੇ ਹਜੇ ਬਕਾਏ ਹੈ, ਭੱਤੇ ਹੈ, ਉਹਦੇ ਵਿੱਚੋਂ ਕੋਈ ਲੰਬੀ ਚੌੜੀ ਵਾਪਸੀ ਨਹੀਂ ਹੋਈ ਹੈ। ਮੁਲਾਜ਼ਮ ਵਰਗ ਜਿਹੜਾ ਹੈ 5 ਲੱਖ ਦੇ ਕਰੀਬ ਜਿਹੜੇ ਕੱਚੇ ਪੱਕੇ ਤੇ ਡੇਲੀ ਬੇਸ ਤੇ ਲੱਗੇ ਹੋਏ ਮੁਲਾਜ਼ਮ ਹੈ ਪੰਜਾਬ ਦੇ ਅੰਦਰ, ਔਰ 5 ਲੱਖ ਮੁਲਾਜ਼ਮ ਜਿਹੜਾ ਹੈ ਉਹ 5 ਨੂੰ ਕਵਰ ਕਰਦਾ ਘੱਟ ਤੋਂ ਘੱਟ ਆਵਦੇ ਪਰਿਵਾਰ ਦੇ, ਔਰ 75 ਲੱਖ ਵੋਟਾਂ ਬਣਦੀਆਂ ਨੇ ਉਸ ਹਿਸਾਬ ਨਾਲ। ਅਗਰ ਇਹ ਮੁਲਾਜ਼ਮ ਵਰਗ ਜਿਵੇਂ ਨਾਰਾਜ਼ ਚੱਲ ਰਿਹਾ, ਇਹਦੇ ਪ੍ਰਤੀ ਇਸ ਬਜਟ ਦੇ ਵਿੱਚ ਸਰਕਾਰ ਨੇ ਕੁਝ ਨਾ ਕੀਤਾ ਔਰ ਇਹਦੇ ਬਾਰੇ BJP ਅਕਾਲੀ ਗੱਠਜੋੜ ਨੇ ਜਾਂ ਕਾਂਗਰਸ ਨੇ ਕਰ ਦਿੱਤਾ, ਤਾਂ ਇਹਦਾ ਸਿੱਧਾ ਬੈਨੀਫਿਟ ਇਹਨਾਂ ਪਾਰਟੀਆਂ ਨੂੰ ਮਿਲੇਗਾ ਔਰ ਇਸ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਬੜਾ ਵੱਡਾ ਨੁਕਸਾਨ ਹੋਣ ਵਾਲਾ ਹੈ। ਇਸ ਕਰਕੇ ਮੈਨੀਫੈਸਟੋ ਦੇ ਵਿੱਚ ਜਿਹੜੀਆਂ ਚੀਜ਼ਾਂ ਰੱਖੀਆਂ ਜਾ ਰਹੀਆਂ ਨੇ, ਇਹ ਵੀ ਵਿੱਚ ਆ ਰਹੀ ਹੈ ਹੁੰਦੇ। ਔਰ ਕਿਉਂਕਿ ਗੱਲ ਹੋਈ ਹੈ, ਆਪਾਂ ਨੂੰ ਬੁਲਾਉਂਦੇ ਰਹਿੰਦੇ ਸਾਰੀਆਂ ਪਾਰਟੀਆਂ ਵਾਲੇ, ਆਪਾਂ ਬੈਠਦੇ ਹਾਂ ਜਦੋਂ ਵੀ ਕੋਈ ਐਨਾਲਿਸਟ ਨੂੰ ਬੁਲਾਉਂਦੇ ਤਾਂ ਗੱਲਬਾਤ ਹੁੰਦੀ, ਉੱਥੇ ਇਹ ਚੀਜ਼ਾਂ ਸਾਹਮਣੇ ਰੱਖੀਆਂ ਜਾਂਦੀਆਂ ਨੇ, ਸਾਰੀਆਂ ਪਾਰਟੀਆਂ ਨੂੰ ਆਪਾਂ ਰਾਏ ਦਿੰਦੇ ਹਾਂ। ਔਰ ਇਹਦੇ ਵਿੱਚ ਇਹ ਜਿਹੜਾ ਹੈ ਮਨੋਰਥ ਜਿਹੜਾ ਹੈ, ਚੋਣ ਮਨੋਰਥ ਪੱਤਰ ਜਿਹੜਾ ਹੈ, ਜਿਹਨੂੰ ਆਪਾਂ ਸੰਕਲਪ ਪੱਤਰ ਜਾਂ ਮੈਨੀਫੈਸਟੋ ਕਹਿ ਦਈਏ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਨਤਾ ਦੀ ਨਬਜ ਟਟੋਲਣ ਤੋਂ ਬਾਅਦ ਜੋ ਵੀ ਮੀਡੀਆ ਦੇ ਲੋਕ ਲੱਗੇ ਹੁੰਦੇ ਆ, ਜੋ ਵੀ ਆਪਣੇ ਵਰਗੇ ਲੋਕ ਹੁੰਦੇ, ਸਾਰੇ ਰਾਏ ਦਿੰਦੇ ਔਰ ਉਸ ਤੋਂ ਬਾਅਦ ਹੀ ਬਣਦਾ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਹਦੇ ਵਿੱਚ ਜਨਤਾ ਦੀ ਜਾਂ ਪੰਜਾਬ ਦੀ ਰਾਏ ਨਹੀਂ ਹੁੰਦੀ।
ਇੱਕ ਚੀਜ਼ ਹੋਰ ਕਿ ਜਿਸ ਤਰ੍ਹਾਂ ਇਲੈਕਸ਼ਨ ਕੰਪੇਨ ਸ਼ੁਰੂ ਕਰ ਦਿੱਤੀ ਗਈ ਚੋਣ ਪ੍ਰਚਾਰ ਦੇ ਲਈ ਵੱਖ-ਵੱਖ ਪਾਰਟੀਆਂ ਦੇ ਵੱਲੋਂ, ਕਾਂਗਰਸ ਦੇ ਵੱਲੋਂ ਬੀਤੇ ਕੱਲ੍ਹ 39 ਉਮੀਦਵਾਰਾਂ ਦੀ ਸੂਚੀ ਹੈ ਜਿਹੜੀ ਜਾਰੀ ਕੀਤੀ ਗਈ। ਹਾਲਾਂਕਿ ਪੰਜਾਬ ਨੂੰ ਉਮੀਦਵਾਰਾਂ ਦੇ ਲਈ ਵੇਟ ਕਰਨਾ ਪੈਣਾ। BJP ਦੇ ਵੱਲੋਂ ਵੀ ਕੰਪੇਨ ਸ਼ੁਰੂ ਕਰ ਦਿੱਤੀ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੱਲ੍ਹ ਕੰਪੇਨ ਹੈ ਜਿਹੜੀ ਲਾਂਚ ਕੀਤੀ ਗਈ ਹੈ।
ਪਰ ਇੱਕ ਚੀਜ਼ ਹੋਰ ਪੰਜਾਬ ਦੇ ਵਿੱਚ ਖਾਸ ਕਰਕੇ ਦੇਖਣ ਨੂੰ ਮਿਲ ਰਹੀ ਹੈ ਕਿ ਜਿਵੇਂ ਪਹਿਲਾਂ ਚੋਣਾਂ ਦਾ ਮਾਹੌਲ ਪੰਜਾਬ ਦੇ ਵਿੱਚ ਹੁੰਦਾ ਸੀ, ਮਹੀਨਾ ਮਹੀਨਾ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਸੀ ਚੀਜ਼ਾਂ, ਇਸ ਵਾਰ ਓਨਾ ਸ਼ੋਰਗੁਲ ਪੰਜਾਬ ਦੇ ਵਿੱਚ ਨਹੀਂ ਹੈ।
ਨਹੀਂ, ਮਹੀਨਾ ਪਹਿਲਾਂ ਹੁਣ ਵੀ ਹੋ ਜਾਏਗਾ ਜਦੋਂ ਚੋਣ ਦੋਨੋਂ ਪਾਰਟੀਆਂ ਦੇ ਅਲਾਇੰਸ ਆ ਜਾਣਗੇ, ਜਾਂ ਜਿਵੇਂ ਕਾਂਗਰਸ ਆਮ ਆਦਮੀ ਪਾਰਟੀ ਦੇ ਆਪਸ ਦੇ ਵਿੱਚ ਗੱਲਬਾਤ ਆ ਗਈ ਹੈ ਕਿ ਅਲੱਗ-ਅਲੱਗ ਲੜਨਗੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ। ਹਾਲਾਂਕਿ ਅਲਾਇੰਸ ਇੰਡੀਆ ਗਠਬੰਧਨ ਦੇ ਵਿੱਚ ਦੋਨੋਂ ਪਾਰਟੀਆਂ ਹੈ, ਔਰ ਜਿਸ ਵੇਲੇ ਕੋਈ ਸਾਹਮਣੇ ਆਏਗਾ ਉਸ ਤੋਂ ਬਾਅਦ, ਜਿਵੇਂ ਕਿ ਆਪਣਾ ਹਜੇ ਮਹੀਨੇ ਤੋਂ ਉੱਪਰ ਹੀ ਸਮਾਂ ਪਿਆ ਔਰ ਮਹੀਨਾ ਰਹਿਣ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਬੜਾ ਕੰਮ ਤੰਦੂਰ ਭਖ ਜਾਣਾ, ਰੋਟੀਆਂ ਲੱਗਣੀਆਂ ਸ਼ੁਰੂ ਹੋ ਜਾਣੀਆਂ ਨੇ, ਰੌਣਕਾਂ ਵੀ ਸ਼ੁਰੂ ਹੋ ਜਾਣਗੀਆਂ। ਔਰ ਇਸ ਵਾਰੀ ਜਿਹੜਾ ਹੈ ਚੁਣਾਵ ਪੰਜਾਬ ਦਾ ਦੇਖਣ ਵਾਲਾ ਹੋਏਗਾ ਪੰਜਾਬ ਦੇ ਵਿੱਚ, ਕਿਉਂਕਿ Shiromani Akali Dal ਦੇ ਵੀ 100 ਸਾਲ ਪੂਰੇ ਹੋਏ ਹੈ ਔਰ ਉਹ ਵੀ ਗਲੀਆਂ ਦੇ ਵਿੱਚ ਹੈ। BJP ਵੀ ਜਿਹੜੀ ਹੈ ਬੜੇ ਜੋਸ਼ ਦੇ ਨਾਲ ਹੈ, ਉਹ ਵੀ ਗਲੀਆਂ ਦੇ ਵਿੱਚ ਹੈ। ਔਰ ਕਾਂਗਰਸ ਦਾ ਅਸੀਂ ਜਾਣਦੇ ਹੀ ਹਾਂ ਕਿ ਕਾਂਗਰਸ ਦੇ ਵਿੱਚ ਜਿਹੜੀ ਆਪਸੀ ਤੂ ਤੂ ਮੈਂ ਮੈਂ ਪਾਰਟੀ ਦੀ ਅੰਦਰੂਨੀ ਚੱਲ ਰਹੀ ਹੈ, ਉਸ ਚੀਜ਼ ਦਾ ਨੁਕਸਾਨ ਕਿਤੇ ਨਾ ਕਿਤੇ ਹੁੰਦਾ ਨਜ਼ਰ, ਲੇਕਿਨ ਫਿਰ ਵੀ ਜਿਹੜੀ ਇਹਨਾਂ ਦੀ ਸੀਨੀਅਰ ਲੀਡਰਸ਼ਿਪ ਹੈ ਉਹ ਆਪਦੇ ਕਾਰਜਕਰਤਾਵਾਂ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਕੋਸ਼ਿਸ਼ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਰਹੀ। ਔਰ ਆਮ ਆਦਮੀ ਪਾਰਟੀ ਦਾ ਜਿਵੇਂ ਰੂਲਿੰਗ ਪਾਰਟੀ ਹੈ ਔਰ 92 ਵਿਧਾਇਕ ਹੈ, ਔਰ ਤੁਸੀਂ ਜਾਣਦੇ ਹੋ ਕਿ ਕਿੰਨਾ ਵੱਡਾ ਜੋਸ਼ ਹੋਏਗਾ ਉਹਨਾਂ ਦੇ ਵਿੱਚ। ਇਸ ਕਰਕੇ ਉਸ ਥੋੜਾ ਜਿਹਾ ਬਸ ਚੁਣਾਵ ਘੋਸ਼ਣਾ ਦਾ ਇੰਤਜ਼ਾਰ ਹੈ ਵੀ ਕਿਹੜੀਆਂ ਤਰੀਕਾਂ ਆਉਂਦੀਆਂ, ਕਦੋਂ ਕਿੱਥੋਂ ਦਾ ਚੁਣਾਵ ਹੋਏਗਾ। ਔਰ ਤੁਸੀਂ ਦੇਖਣਾ ਸ਼ੁਰੂ ਹੁੰਦੇ ਹੀ ਢੋਲ ਢਮਾਕੇ ਸ਼ੁਰੂ ਹੋ ਜਾਣੇ ਨੇ ਔਰ ਜਿਹੜਾ ਇਹ ਮੇਲਾ ਸਾਜੇਗਾ ਔਰ ਮੇਲੇ ਦੇ ਵਿੱਚ ਪੂਰੀਆਂ ਰੌਣਕਾਂ ਵੇਖਣ ਨੂੰ ਮਿਲਣਗੀਆਂ।
ਪਰ ਇੱਕ ਚੀਜ਼, ਜਿਸ ਤਰ੍ਹਾਂ ਕੱਲ ਕਾਂਗਰਸ ਦੇ ਵੱਲੋਂ ਆਪਣੇ 39 ਕੈਂਡੀਡੇਟਸ ਐਲਾਨੇ ਗਏ ਨੇ, BJP ਦੇ ਵੱਲੋਂ ਵੀ ਆਪਣੇ 100 150 ਦੇ ਕਰੀਬ ਕੈਂਡੀਡੇਟਸ ਨੇ ਜਿਹੜੇ ਐਲਾਨ ਦਿੱਤੇ ਗਏ ਨੇ।
200 ਦੇ ਕਰੀਬ, 195।
ਬਿਲਕੁਲ ਬਿਲਕੁਲ, 195, ਮੈਂ ਉਸੇ ਦੀ ਗੱਲ ਕਰ ਰਹੀ ਸੀ, ਮਾਫ ਕਰਨਾ। ਪਰ ਹਰੇਕ ਵਾਰ ਰੋਲਾ ਪਾਇਆ ਜਾਂਦਾ ਹੈ ਕਿ ਫੀਮੇਲ ਨੂੰ ਅਸੀਂ ਰਿਜ਼ਰਵੇਸ਼ਨ ਦੇ ਦਿੱਤੀ ਹੈ, ਅਸੀਂ ਫੀਮੇਲ ਨੂੰ ਇੰਨੇ ਪਰਸੈਂਟ ਰਿਜ਼ਰਵੇਸ਼ਨ ਦੇਣੀ ਹੈ। ਫਿਰ ਰੋਲਾ ਪਿਆ ਜੀ ਕਿ 2027 ਤੱਕ ਜਾਂ 2029 ਤੱਕ ਇਸ ਰੂਲ ਨੂੰ ਇੰਪਲੀਮੈਂਟ ਨਹੀਂ ਕੀਤਾ ਜਾ ਸਕਦਾ। ਰੋਲਾ ਸਾਰੀਆਂ ਪਾਰਟੀਆਂ ਪਾਉਂਦੀਆਂ ਨੇ, ਪਰ ਜਿੰਨੇ ਵੀ ਕੈਂਡੀਡੇਟਸ ਦੀ ਲਿਸਟ ਪਾ, ਚਾਹੇ ਉਹ BJP ਹੈ, ਚਾਹੇ ਉਹ ਕਾਂਗਰਸ ਦੇ ਕੈਂਡੀਡੇਟ ਦੀ ਲਿਸਟ ਹੈ, ਉਹਨਾਂ ਦੇ ਵਿੱਚ ਜੋ ਬੀਬੀਆਂ ਨੇ, ਬੀਬੀਆਂ ਨੂੰ ਕਿੰਨੇ ਕੁ ਪਰਸੈਂਟ ਰੱਖਿਆ ਗਿਆ? ਹਾਲੇ ਵੀ ਬੀਬੀਆਂ ਦੀ ਸਿਚੁਏਸ਼ਨ ਹੈ ਜਿਹੜੀ ਵਧੀਆ ਨਹੀਂ ਹੈ।
ਕੱਲ ਵੂਮਨ ਡੇ ਸੀ। ਵੂਮਨ ਡੇ ਦੇ ਉੱਪਰ ਬੜੀਆਂ ਚੀਜ਼ਾਂ ਸਾਹਮਣੇ ਆਈਆਂ, ਦੇਖਣ ਨੂੰ ਮਿਲੀਆਂ। ਜਿਵੇਂ BJP ਸਰਕਾਰ ਨੇ ਵੂਮਨਸ ਦੇ ਵਾਸਤੇ ਇੱਕ ਗਿਫਟ ਦਿੱਤਾ ਹੈ ਕਿ 100 ਰੁਪਇਆ ਸਿਲੰਡਰ ਦਾ ਰੇਟ ਘਟਾਇਆ ਗਿਆ ਔਰ ਸ਼ੌਚਾਲਿਆ ਬਣਾ ਕੇ ਹੋਰ ਕਈ ਚੀਜ਼ਾਂ ਐਸੀਆਂ ਜਿਹੜੀਆਂ ਨੇ ਜਿਹੜੀਆਂ ਉਹਨਾਂ ਨੇ ਵੂਮਨਸ ਦੇ ਵਾਸਤੇ ਕੀਤੀਆਂ ਨੇ। ਔਰ ਹਜੇ ਤੱਕ ਜਿਹੜੀ ਹੈ 500 ਤੇ 40 ਸੀਟਾਂ ਦੇ ਉੱਪਰ ਘੋਸ਼ਣਾ ਹੋਣੀ ਹੈ, ਲਗਭਗ 200 ਦੀ ਅਸੀਂ ਕਹਿ ਸਕਦੇ, 195 ਨੂੰ ਛੱਡੋ। ਔਰ ਉਹਦੇ ਵਿੱਚ ਵੀ ਮਹਿਲਾਵਾਂ ਦੀ ਮਾਤਰਾ ਜਿਹੜੀ ਹੈ ਉਨੀ ਤਾਂ ਨਹੀਂ ਹੈ ਜਿੰਨੀ ਉਮੀਦ ਕੀਤੀ ਜਾ ਸਕਦੀ ਸੀ ਰਿਜ਼ਰਵੇਸ਼ਨ ਵਾਲੀ, ਲੇਕਿਨ ਫਿਰ ਵੀ ਕਾਫੀ ਹੱਦ ਤੱਕ ਮਹਿਲਾਵਾਂ ਦੀ ਜਿਹੜੀ ਹੈ ਉਹ ਸੰਖਿਆ ਉਹਦੇ ਵਿੱਚ ਹੈ। ਸੁਸ਼ਮਾ ਸਵਰਾਜ ਦੀ ਬੇਟੀ ਨੂੰ ਟਿਕਟ ਦਿੱਤਾ ਹੈ, ਸਮ੍ਰਿਤੀ ਇਰਾਨੀ, ਬੜੇ ਲੋਕ ਨੇ ਜਿਹੜੇ ਐਸੇ ਜਾਣੂ ਚਿਹਰੇ ਵੀ ਹੈਗੇ ਆ, ਕੁਝ ਨਵੇਂ ਵੀ ਆਏ ਆ ਔਰ ਦਿੱਤੇ ਗਏ ਆ। ਬਾਕੀ ਪਾਰਟੀਆਂ ਵੀ ਇਸ ਚੀਜ਼ ਦੀ ਕੋਸ਼ਿਸ਼ ਦੇ ਵਿੱਚ ਨੇ ਕਿ ਇਹਨੂੰ ਪੂਰਾ ਪ੍ਰਤੀਨਿਧੀ, 39 ਸੀਟਾਂ ਜਿਹੜੀਆਂ ਕਾਂਗਰਸ ਨੇ ਡਿਕਲੇਅਰ ਕੀਤੀਆਂ ਨੇ, ਇਹ ਗੱਲ ਤੁਹਾਡੀ ਠੀਕ ਹੈ ਕਿ ਉਹਦੇ ਵਿੱਚ ਓਨਾ ਨਜ਼ਰ ਨਹੀਂ ਆਉਂਦਾ, ਲੇਕਿਨ ਹਜੇ ਸਮਾਂ ਪਿਆ, ਹਜੇ ਤਾਂ ਸਿਰਫ 39 ਸੀਟਾਂ ਦੀ ਹੀ ਘੋਸ਼ਣਾ ਹੋਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ ਕਿ ਕਾਂਗਰਸ ਵੀ ਜਿਹੜਾ ਹੈ ਮਹਿਲਾਵਾਂ ਨੂੰ ਪ੍ਰਤੀਨਿਧਿਤਵ ਦੇਗੀ।
ਆਮ ਆਦਮੀ ਪਾਰਟੀ ਵੀ ਜਿਹੜੀ ਹੈ, ਉਹਦੇ ਵਿੱਚ ਵੀ ਕਾਫੀ ਜਿਹੜੀ ਹੈ ਡਿਮਾਂਡ ਜਿਹੜੀ ਹੈ ਮਹਿਲਾਵਾਂ ਨੇ ਰੱਖੀ ਹੈ ਟਿਕਟ ਲੈਣ ਦੀ। ਔਰ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਪਾਰਟੀ ਕਿੰਨਾ ਪ੍ਰਤੀਨਿਧੀਤਵ ਜਿਹੜਾ ਹੈ ਫੀਮੇਲਸ ਨੂੰ, ਲੇਡੀਜ਼ ਨੂੰ, ਮਹਿਲਾਵਾਂ ਨੂੰ, ਵੂਮਨਸ ਨੂੰ ਦਿੰਦੀ ਹੈ।
ਜੀ, ਕੇਰਲ ਦੇ ਵਿੱਚ 20 ਸੀਟਾਂ 'ਚ 16 ਦੇ ਲਈ ਕੈਂਡੀਡੇਟਸ ਐਲਾਨੇ ਗਏ। 14 ਕੈਂਡੀਡੇਟ ਕਾਂਗਰਸ ਨੇ ਰਿਪੀਟ ਕੀਤੇ, ਸਿਰਫ 2 ਹੀ ਬਦਲੇ ਹੈ। ਦੂਸਰੇ ਪਾਸੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀ ਫਹਿਰਿਸਤ ਹਲੇ ਛਾਬੜਾ ਸਾਹਿਬ ਸਾਹਮਣੇ ਨਹੀਂ ਆਈ, ਕਿਉਂਕਿ ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਅੰਦਰੂਨੀ ਫੁੱਟ ਕਾਂਗਰਸ ਦੇ ਵਿੱਚ ਬਹੁਤ ਹੈ। ਦੂਸਰਾ, ਅਲਾਈਅੰਸ ਨੂੰ ਲੈ ਕੇ ਪਹਿਲਾਂ ਰੌਲਾ ਪਿਆ ਸੀ, ਉਹ ਚਲੋ ਕਲੀਅਰ ਹੋ ਗਿਆ ਕਿ ਅਲਾਈਅੰਸ ਜਿਹੜਾ ਨਹੀਂ ਹੋਏਗਾ। ਤੀਸਰਾ ਕੀ ਹੈ ਕਿ ਬਹੁਤ ਸਾਰੇ ਕਾਂਗਰਸੀ ਕਾਂਗਰਸ ਛੱਡ ਕੇ, ਜੋ ਘਾਘ ਕਾਂਗਰਸੀ ਸੀ, ਪੁਰਾਣੇ ਸੀ, ਉਹ BJP ਦੇ ਵਿੱਚ ਚਲੇ ਗਏ ਹੈ। ਕੀ ਪੰਜਾਬ ਦੇ ਲਈ ਕਾਂਗਰਸ ਨੂੰ ਫੇਸ ਲੱਭਣ ਦੇ ਲਈ ਮੁਸ਼ਕਿਲ ਆ ਰਹੀ ਹੈ? ਇਹ ਕਿਆਸ ਲਾ ਸਕਦੇ ਹਾਂ ਆਪਾਂ?
ਨਹੀਂ, ਕਾਂਗਰਸ ਇੱਕ ਬਹੁਤ ਪੁਰਾਣੀ ਪਾਰਟੀ ਹੈ ਜਸਪ੍ਰੀਤ। ਠੀਕ ਹੈ, ਜਦੋਂ ਥੋੜਾ ਜਿਹਾ ਬੈਕਫੁੱਟ ਤੇ ਹੁੰਨੇ ਆ ਅਸੀਂ, ਉਹਦੇ ਵਿੱਚ ਦਿੱਕਤਾਂ ਤਾਂ ਆਉਂਦੀਆਂ ਹੀ ਆਉਂਦੀਆਂ, ਇਲੈਕਸ਼ਨ ਲੜਨ ਵਾਸਤੇ ਵੀ ਆਉਂਦੀਆਂ, ਵਰਕਰ ਵੀ ਨਿਰਾਸ਼ਾ ਦੇ ਵਿੱਚ ਹੁੰਦੇ ਆ, ਸਾਰੀਆਂ ਚੀਜ਼ਾਂ ਹੁੰਦੀਆਂ। ਲੇਕਿਨ ਐਸੀ ਗੱਲ ਨਹੀਂ ਹੈ ਕਿ ਕਾਂਗਰਸ ਕੋਲੇ ਕੈਂਡੀਡੇਟਸ ਦੀ ਲਿਸਟ ਨਹੀਂ ਹੈ। ਕਾਂਗਰਸ ਕੋਲੇ ਵੀ ਬੜੀ ਲੰਬੀ ਲਿਸਟ ਹੈ। ਕਾਂਗਰਸ ਵੀ ਅੱਜ ਇਸ ਅਸਮੰਜਸ ਦੇ ਵਿੱਚ ਹੈ ਕਿ ਕਿਹਨਾਂ ਨੂੰ ਟਿਕਟ ਦਿੱਤੀ ਜਾਵੇ, ਕਿਹੜੇ, ਕਿਉਂਕਿ ਹਰ ਪਾਰਟੀ ਇਹ ਭਾਲਦੀ ਹੈ ਕਿ ਅਸੀਂ ਜਿਹੜੇ ਹੈ ਵਿਕਟੋਰੀਅਸ ਚਿਹਰੇ, ਜਿਹੜੇ ਹੈ ਜਿੱਤਣ ਵਾਲੇ ਚਿਹਰਿਆਂ ਨੂੰ ਅੱਗੇ ਲੈ ਕੇ ਆਈਏ। ਔਰ ਇਸ ਚੀਜ਼ ਦੇ ਵਿੱਚ ਅੱਜ ਕਾਂਗਰਸ ਨੂੰ ਥੋੜਾ ਜਿਹਾ ਇਹ ਦਿੱਕਤ ਹੈ। ਔਰ ਲੇਕਿਨ ਸਭ ਤੋਂ ਵੱਡੀ ਜਿਹੜੀ ਕਾਂਗਰਸ ਦੀ ਪ੍ਰੋਬਲਮ ਹੈ, ਉਹ ਹੈ ਆਪਸੀ ਫੁੱਟਬਾਲ, ਜਿਹੜੀ ਜਿਵੇਂ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਬੜੀਆਂ ਅੱਛੀਆਂ ਕਾਮਯਾਬ ਹੋ ਰਹੀਆਂ ਨੇ। ਹੁਣ ਨਵਜੋਤ ਸਿੰਘ ਸਿੱਧੂ ਦੇ ਬਾਰੇ ਨਾ ਤਾਂ ਕੋਈ ਫੈਸਲਾ ਲਿਆ ਜਾ ਸਕਦਾ, ਨਾ ਹੀ ਕੋਈ ਉਹਨਾਂ ਨੂੰ ਕੱਢਣ ਦੇ ਬਾਰੇ ਜਾਂ ਉਹਨਾਂ ਨੂੰ ਵਿੱਚ ਰੱਖਣ ਦੇ ਬਾਰੇ ਕੋਈ ਇਸ ਤਰ੍ਹਾਂ ਦਾ ਫੈਸਲਾ। ਹਾਲਾਂਕਿ ਬਿਆਨਬਾਜ਼ੀਆਂ ਜ਼ਰੂਰ ਹੁੰਦੀਆਂ, ਜਿਵੇਂ ਨਵਜੋਤ ਸਿੱਧੂ ਨੇ ਰਾਜਾ ਵੜਿੰਗ ਦੇ ਉੱਪਰ ਵਿਅੰਗ ਕੀਤਾ ਸੀ ਕਿ "बरगद की बात करते हैं गमले में उगे हुए लोग।" ਔਰ ਉਸ ਤੋਂ ਬਾਅਦ ਰਾਜਾ ਵੜਿੰਗ ਉਹਨਾਂ ਨੇ ਕਿਹਾ ਸੀ ਕਿ ਜਦੋਂ ਛੋਟਾ ਆਦਮੀ ਟੀਕਾ ਲਾਉਂਦਾ ਤਾਂ ਬੜਾ ਦੁਖਦਾ ਉਹ।
ਬਿਲਕੁਲ ਬਿਲਕੁਲ
ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਇਹ ਕਾਂਗਰਸ ਨੂੰ ਜਿਹੜੀਆਂ ਨੇ ਹਮੇਸ਼ਾ ਤੋਂ ਹੀ ਨੁਕਸਾਨ ਪਹੁੰਚਾਉਂਦੀਆਂ ਆਈਆਂ ਨੇ। ਔਰ ਇਸ ਵਾਰ ਵੀ ਜਿਹੜੀਆਂ ਦਿੱਕਤਾਂ ਇਹੋ ਇਸੇ ਟਾਈਪ ਦੀਆਂ ਨੇ, ਆਪਸੀ ਜਿਹੜੀ ਹੈ, ਕਿਉਂਕਿ ਇੱਕ ਨੂੰ ਟਿਕਟ ਦੇਣਗੇ ਤੇ ਦੂਜਾ ਰੁੱਸ ਕੇ ਦੂਜੀ ਪਾਰਟੀ ਚਲਾ ਜਾਏਗਾ। ਔਰ BJP ਨੇ ਆਵਦੇ ਸ਼ਟਰ ਖੋਲ ਕੇ ਰੱਖਿਆ, ਜਿਹੜਾ ਮਰਜ਼ੀ ਆਵੇ, ਔਰ ਅੰਦਰ ਪੂਰਾ ਵਾਸ਼ਿੰਗ ਦਾ ਇੰਤਜ਼ਾਮ ਵੀ ਹੈ ਸਾਰੇ ਜਿਹੜੇ ਹੈ।
ਬਿਲਕੁਲ ਬਿਲਕੁਲ
ਸੋ ਇਹ ਚੀਜ਼ਾਂ ਜਿਹੜੀਆਂ ਨੇ, ਥੋੜਾ ਜਿਹਾ ਸਮਾਂ ਲੱਗੇਗਾ। ਕਾਂਗਰਸ ਦੇ ਵਾਸਤੇ ਸਭ ਤੋਂ ਵੱਡੀ ਦਿੱਕਤ ਹੈ ਵੀ ਕਿਵੇਂ ਕਿਹਨੂੰ ਟਿਕਟ ਦਈਏ ਤੇ ਬਾਕੀ ਲੋਕਾਂ ਨੂੰ ਜਿਹੜੇ ਵਿਰੋਧ ਵਿੱਚ ਨੇ ਉਹਨਾਂ ਨੂੰ ਰਾਜੀ ਰੱਖ ਸਕੀਏ। ਇਹ ਚੈਲੰਜ ਜਿਹੜਾ ਹੈ ਕਾਂਗਰਸ ਦੇ ਸਾਹਮਣੇ ਜ਼ਰੂਰ ਹੈ।
ਬਿਲਕੁਲ
ਬਾਕੀ ਮੇਰੇ ਖਿਆਲ ਨਾਲ ਲੰਬਾ ਚੌੜਾ ਕਿਸੇ ਪਾਰਟੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ।
ਬਿਲਕੁਲ
ਜਿਸ ਵਕਤ ਵੀ ਕੋਈ ਡਿਕਲੇਅਰ ਹੋਏਗਾ ਔਰ ਉਹਦੇ ਨਾਲ ਸਾਰੇ ਤੋਰ ਲਏ ਜਾਣਗੇ, ਨਹੀਂ ਤਾਂ ਤੋਰਨੇ ਆਉਂਦੇ ਆ ਉਹਨਾਂ ਨੂੰ।
ਬਿਲਕੁਲ। ਜੀ ਛਾਬੜਾ ਸਾਹਿਬ, ਬਿਲਕੁਲ ਤਾਨ ਤਾਂ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਪੂਰਾ ਲਾਇਆ ਜਾਣਾ, ਅੱਡੀ ਚੋਟੀ ਦਾ ਜ਼ੋਰ, ਚਾਹੇ ਅਕਾਲੀ ਦਲ ਹੈ, ਚਾਹੇ BJP ਹੈ, ਚਾਹੇ ਕਾਂਗਰਸ ਹੈ ਜਾਂ ਫਿਰ ਆਮ ਆਦਮੀ ਪਾਰਟੀ ਹੈ। ਪੰਜਾਬ ਦੇ ਵਿੱਚ ਵੀ ਬੜਾ ਹੀ ਫਸਵਾਂ ਮੁਕਾਬਲਾ ਜਿਹੜਾ ਉਹ ਵੇਖਣ ਨੂੰ ਮਿਲਦਾ। ਇਹ ਕਹਿ ਸਕਦੇ ਹਾਂ ਕਿ ਮੁੱਛ ਦਾ ਸਵਾਲ ਹੈ ਪੰਜਾਬ ਦੇ ਵਿੱਚ ਚੋਣਾਂ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਸਟੂਡੀਓ ਦੇ ਵਿੱਚ ਜੁੜੇ, ਟਾਈਮ ਕੱਢਿਆ Zee Punjab Haryana Himachal ਦੇ ਲਈ। ਅਸੀਂ ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਵੀ ਜੋ ਅੱਜ ਦੀ ਡਿਸਕਸ਼ਨ ਹੈ ਪੂਰੀ ਤਰ੍ਹਾਂ ਦੇ ਨਾਲ ਸਮਝ ਆਈ ਹੋਏਗੀ ਤੇ ਸਾਡੇ ਜੋ ਸਵਾਲ ਸੀ ਉਹਨਾਂ ਦੇ ਜਵਾਬ ਮਿਲੇ ਹੋਣਗੇ।